ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਜਿਹੜੀ ਨੈਕ ਡਿਜ਼ਾਈਨ ਤੇ ਰਹੂਗੀ। ਨੈਕ ਡਿਜ਼ਾਈਨ ਕਿਵੇਂ ਬਣਾਇਆ ਆਪਾਂ ਉਹ ਤੁਹਾਨੂੰ ਦੱਸਦੇ ਹਾਂ, ਤੇ ਘੇਰੇ ਤੇ ਵੀ ਇਸ ਤਰ੍ਹਾਂ ਪੈਚ ਵਰਕ ਹੋਇਆ ਹੋਇਆ ਤੇ ਤੁਹਾਨੂੰ ਦੱਸਦੇ ਹਾਂ ਆਜੋ ਵੀਡੀਓ 'ਚ। ਸਭ ਤੋਂ ਪਹਿਲਾਂ ਆਪਾਂ ਨੇ ਗੋਲ ਬੁਕਰਮ ਲੈਣੀ ਆ, ਜਿਹੜਾ ਆਪਣਾ ਨੈਕ ਪਾਉਣਾ ਗਲੇ ਦਾ ਬੁਕਰਮ ਦਾ ਉਹ ਲੈਣਾ ਤੇ ਉਹ ਤੁਸੀਂ ਪਾ ਦੇਣਾ। ਉਹ ਤੁਸੀਂ ਜਿਵੇਂ ਤੁਹਾਡਾ 6.5 ਤਿਆਰ ਹੈ ਤਾਂ ਤੁਸੀਂ ਗਲਾਈ ਵਾਲਾ ਜਿਹੜਾ ਹਿੱਸਾ ਹੈ ਉਹ 5.5 ਤਿਆਰ ਰੱਖਣਾ, ਕਿਉਂਕਿ 1 ਇੰਚ ਅੱਗੇ ਹੈ ਨਾ ਇਹ ਕੱਟ ਵਾਲਾ ਵੱਧ ਜਾਂਦਾ ਹੁੰਦਾ, ਤੇ ਜੇ ਤੁਸੀਂ ਹੈ ਨਾ ਉੱਪਰਲਾ ਗਲਾ ਨਾਰਮਲ ਰੱਖ ਲਿਆ ਤਾਂ ਨੀਚੇ ਕੱਟ ਕਰਕੇ ਜ਼ਿਆਦਾ ਡੂੰਘਾ ਚਲਾ ਜਾਊ। ਤੇ ਡੂੰਘਾ ਤੁਹਾਨੂੰ ਦੱਸ ਹੀ ਦਿੱਤਾ, ਇਹ ਆਪਾਂ ਨੇ ਸਾਰਾ 1.75 ਇੰਚ ਜਿਹੜੀ ਹੈ ਕੱਟ ਨੀਚੇ ਵਾਲਾ ਦੇਣਾ, ਤੇ ਇਹਦੀ ਚੌੜਾਈ ਰਹੂਗੀ 0.75 ਇੰਚ ਦੀ, ਸਾਰੀ 0.75 ਇੰਚ ਦੀ ਹੀ ਚੌੜਾਈ ਰਹੂਗੀ ਇਹਦੀ ਕੱਟ ਦੀ। ਤੇ ਇਸ ਤਰ੍ਹਾਂ ਗੋਲ ਨੈਕ ਲੈ ਕੇ ਤੇ ਨੀਚੇ ਪੱਟੀਆਂ ਲਾ ਦੇਣੀਆਂ ਨੇ ਤੇ ਉਹ ਜਿਹੜਾ ਕੱਟ ਬਣ ਜੂਗਾ। ਆਪਾਂ ਇਹਨੂੰ ਪੇਸਟ ਕਰਦੇ ਹਾਂ। ਇੱਕ ਆਪਾਂ ਨੇ ਪੇਸਟ ਕਰ ਲਈ ਸੀ ਕਿਉਂਕਿ ਤੁਹਾਨੂੰ ਜਿਹੜੇ ਸਮਝ ਲੱਗ ਸਕੇ ਛੇਤੀ। ਜੇ ਆਪਾਂ ਹਨਾ ਤੇ ਤੁਹਾਨੂੰ ਐਵੇਂ ਲਾ ਕੇ ਦਿਖਾਉਂਦੇ ਤਾਂ ਇੰਨਾ ਪਤਾ ਨਹੀਂ ਸੀ ਲੱਗਣਾ। ਜਿਵੇਂ ਹੁਣ ਆਪਾਂ ਸੈਕਿੰਡ ਪੱਟੀ ਰੱਖ ਰਹੇ ਹਾਂ, ਇਸੇ ਤਰ੍ਹਾਂ ਆਪਾਂ ਨੇ ਪਹਿਲੀ ਪੱਟੀ ਰੱਖ ਲਈ ਸੀ। ਤਾਂ ਕਰਦੇ ਹਾਂ ਇਸ 'ਤੇ ਵਧੀਆ ਜੀ ਪ੍ਰੈਸ ਹੁਣ, ਤੇ ਪ੍ਰੈਸ ਕਰਨ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਇੱਕ ਆਪਾਂ ਪੱਟੀ ਹੋਰ ਆਪਾਂ ਜਿਹੜੀ ਬਣਾਉਣੀ ਆ, ਇਹ ਵਾਲੀ ਪੈਚ ਵਰਕ ਹੋਇਆ ਹੋਇਆ ਨੀਚੇ ਗਲੇ ਤੇ ਦੇਖੋ, ਉਹ ਪੱਟੀ ਆਪਾਂ ਅਲੱਗ ਤੋਂ ਤਿਆਰ ਕਰਨੀ ਹੈ ਸਾਰੀ। ਇਹ ਆਪਾਂ ਨੇ ਬਾਟਮ ਨਾਲ ਦਾ ਪੀਸ ਲਿਆ, ਬਾਟਮ ਨਾਲ ਦਾ ਪੀਸ ਲੈ ਕੇ ਪੱਟੀ ਬਣਾ ਲਈ ਸੀ। ਉਹ ਜਿਹੜਾ ਆਪਾਂ ਨੈਕ ਲਿਆ ਸੀ ਇਹਨੂੰ ਆਪਾਂ ਲੇੜ ਲਿਆ ਆਲੇ ਦੁਆਲੋਂ। ਜਿਹੜੀ ਉਹ ਪੱਟੀ ਬਣਾਈ ਸੀ ਉਹਦੀ ਲੈਂਥ ਰਹੂਗੀ ਜੀ 9.5, ਚੌੜਾਈ ਰਹੂਗੀ 4 ਇੰਚ। ਇਹ ਵਾਲੀ ਪੱਟੀ ਦੀ ਇਹਦੀ ਲੈਂਥ ਹੈਗੀ ਆ 9.5, ਚੌੜਾਈ 4। ਇਹਨੂੰ ਵੀ ਆਲੇ ਦੁਆਲੋਂ ਲੇੜ ਲਿਆ, ਗਲਾ ਵੀ ਲੇੜਿਆ ਗਿਆ ਤੇ ਪੱਟੀ ਵੀ ਲੇੜੀ ਗਈ। ਇਹ ਪੱਟੀ ਤੇ ਕੀ ਕਰਨਾ, ਇਸ ਤਰ੍ਹਾਂ ਲੈਸ ਰੱਖਾਂਗੇ ਬਾਹਰ ਨੂੰ, ਬਾਹਰ ਨੂੰ ਮੂੰਹ ਕਰਕੇ, ਤੇ ਸ਼ਰਟ ਨਾਲ ਦੀ ਪੱਟੀ ਇਹ ਤੇ ਐਡ ਕਰਨੀ ਆ। ਇਸ ਤਰ੍ਹਾਂ ਪਹਿਲਾਂ ਆਪਾਂ ਇੱਕ ਸਾਈਡ ਤੋਂ ਪੱਟੀ ਐਡ ਕਰਦੇ ਹਾਂ, ਨੀਚੇ ਨੂੰ ਆ ਜਾਂਗੇ ਤੇ ਇੱਥੇ ਧਿਆਨ ਨਾਲ ਤੁਸੀਂ ਖੁੰਝਾ ਜਿਹੜਾ ਫੋਲਡ ਕਰਨਾ, ਨਾਲੇ ਤਾਂ ਲੇਸ ਦਾ ਖੁੰਝਾ ਫੋਲਡ ਕਰਨਾ, ਨਾਲੇ ਇਹਦਾ ਪੱਟੀ ਦਾ ਖੁੰਝਾ ਫੋਲਡ ਕਰਨਾ। ਇਸ ਤਰ੍ਹਾਂ ਨਾਲ ਨਾਲ ਜੇ ਤੁਸੀਂ ਇਹ ਪੱਟੀ ਹੈ ਜਿਹੜੀ ਸਟੱਫ ਨਾਲ ਦੀ ਪ੍ਰਿੰਟਡ, ਇਹਨੂੰ ਤੁਸੀਂ ਅਲੱਗ ਤੋਂ ਕਿਸੇ ਪੇਸਟ ਪੇਪਰ ਤੇ ਬਣਾਉਣਾ ਤਾਂ ਉਹ ਵੀ ਬਣਾ ਸਕਦੇ ਹੋ। ਵੈਸੇ ਐਵੇਂ ਵੀ ਈਜ਼ੀ ਹੈ, ਬਣਾ ਲਓਗੇ ਤੁਸੀਂ। ਤੇ ਇਸ ਤਰ੍ਹਾਂ ਲੇਸ ਵੀ ਨਾਲ ਨਾਲ ਚੱਲੀ ਗਈ ਤੇ ਪੱਟੀ ਵੀ ਨਾਲ ਨਾਲ। ਤੁਸੀਂ ਇਕੱਲੀ ਲੇਸ ਪਹਿਲਾਂ ਲਾ ਸਕਦੇ ਹੋ, ਪੱਟੀ ਬਾਅਦ 'ਚ, ਜੇ ਤੁਹਾਨੂੰ ਐਵੇਂ ਔਖਾ ਲੱਗਦਾ। ਤੇ ਹੁਣ ਦੂਜੀ ਸਾਈਡ ਲੇਸ ਵੀ ਨਾਲ ਨਾਲ ਰੱਖ ਲਈ। ਹੁਣ ਲੇਸ ਦਾ ਮੂੰਹ ਹੈ ਜਿਹੜਾ ਅੰਦਰਲੇ ਪਾਸੇ ਹੋ ਗਿਆ ਤੇ ਨਾਲ ਨਾਲ ਪੱਟੀ ਹੈ ਜਿਹੜੀ ਫੋਲਡ ਕਰ ਰਹੇ ਹਾਂ ਆਪਾਂ। ਤੁਸੀਂ ਜਿਹੜਾ ਉਹ ਸੈਂਟਰ 'ਚ ਰਹਿ ਗਿਆ ਉਹਨੂੰ ਤੁਸੀਂ ਉਹ 'ਚ ਜਿਹੜੇ ਪਿੰਟੈਕਸ ਵੀ ਪਾ ਸਕਦੇ ਹੋ, ਸੈਂਟਰ 'ਚ ਬਟਨ ਵੀ ਲਾ ਸਕਦੇ ਹੋ, ਉਹ ਤੁਹਾਡੀ ਇੱਛਾ, ਜਿਵੇਂ ਡਿਜ਼ਾਈਨ ਕਰਨਾ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ ਪੱਟੀ ਆਪਾਂ ਬਣਾ ਲਈ ਹੈ, ਬਹੁਤ ਹੀ ਸੋਹਣਾ ਨੈਕ ਡਿਜ਼ਾਈਨ ਬਣਿਆ। ਆਪਾਂ 2-3 ਸੂਟਾਂ ਤੇ ਬਣਾਇਆ, ਕਾਫੀ ਜ਼ਿਆਦਾ ਪਸੰਦ ਕੀਤਾ। ਹੁਣ ਜਿਹੜਾ ਆਪਣਾ ਸ਼ਰਟ ਦੀ ਸੈਂਟਰ ਸੀਗਾ, ਸੈਂਟਰ ਤੇ ਆਪਾਂ ਲਾਈਨ ਲਾ ਲਈ।
ਇਸ ਤਰ੍ਹਾਂ ਲਾਈਨ ਲਾ ਲਈ, ਇਹਦੇ ਉੱਪਰ ਪਹਿਲਾਂ ਪੱਟੀ ਟਿਕੂਗੀ, ਫੇਰ ਆਪਾਂ ਨਾਰਮਲੀ ਗਲਾ ਚੇਪ ਲਾਂਗੇ। ਪੱਟੀ ਤੁਸੀਂ ਦੇਖੋ ਇੰਨੀ ਉੱਪਰ ਲਾਉਣੀ ਹੈ ਵੀ ਉੱਪਰਲੇ ਜਿਹੜੇ ਗੋਲ ਨੈਕ ਦੇ ਵਿੱਚ ਆ ਜੇ, ਕਿਤੇ ਇਹ ਨਾ ਹੋਵੇ ਪੱਟੀ ਤੁਸੀਂ ਨੀਵੀਂ ਲਾ ਲਓ, ਉੱਪਰ ਤੁਹਾਡਾ ਜਿਹੜਾ ਖਾਲੀ ਰਹਿ ਜੇ, ਧਿਆਨ ਨਾਲ ਕਰਿਓ ਕੰਮ। ਇਸ ਤਰ੍ਹਾਂ ਪੱਟੀ ਰੱਖ ਲਈ, ਇਹਨੂੰ ਆਪਾਂ ਕੱਚਾ ਕਰ ਲੈਣਾ ਸੈਂਟਰ 'ਚ ਲਾਈਨ ਲਾ ਕੇ। ਇਹ ਬਾਅਦ 'ਚੋਂ ਆਪਾਂ ਜਿਹੜੀ ਇਹ ਸੀਨ ਹੈ ਇਹ ਬਾਅਦ 'ਚੋਂ ਉਧੇੜ ਲਾਂਗੇ ਆਪਾਂ। ਤੇ ਇੱਥੇ ਲਾਵਾਂਗੇ ਬਟਨ। ਤੇ ਇਸ ਤਰ੍ਹਾਂ ਪੱਟੀ ਲਾ ਲਈ ਆਪਾਂ। ਹੁਣ ਆਪਾਂ ਕੀ ਕਰਨਾ, ਜਿਹੜਾ ਆਪਾਂ ਨੈਕ ਸੀ ਨਾ, ਮੈਂ ਕੀ ਕਰਦੀ ਹੁੰਦੀ ਹਾਂ, ਇਹ 'ਚ ਹੋਲ ਕਰ ਲੈਂਦੀ ਹੁੰਦੀ ਹਾਂ ਸੈਂਟਰ ਸੈਂਟਰ 'ਚ, ਤਾਂ ਜਿਹੜੀ ਆਪਣੀ ਨੀਚੇ ਸ਼ਰਟ ਤੇ ਲਾਈਨ ਲੱਗੀ ਹੁੰਦੀ ਆ ਉਹਦੇ ਉੱਪਰ ਜਿਹੜੀ ਸੀਨ ਲਾ ਲੈਂਦੀ ਹੁੰਦੀ ਆ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਕੀ ਕਰਨਾ, ਜਿਵੇਂ ਆਮ ਗੋਲ ਗਲਾ ਬਣਾਉਣੇ ਆ ਆਪਾਂ ਉਵੇਂ ਹੀ ਇਹ ਬਣੂਗਾ। ਉਹ ਜਿਹੜਾ ਕੱਟ ਵਾਲੀ ਬੁਕਰਮ ਸੀ ਨਾ ਸੈਂਟਰ 'ਚੋਂ, ਉਹ ਮੈਂ ਕੱਟ ਲਈ। ਦੇਖੋ ਇਸ ਤਰ੍ਹਾਂ ਨਾਲ ਨਾਲ ਮਸ਼ੀਨ ਲਿਆ ਕੇ ਇਸ ਤਰ੍ਹਾਂ ਕੱਟ ਨੀਚੇ ਆ ਗਈ। ਉਹ ਸੈਂਟਰ 'ਚੋਂ ਬੁਕਰਮ ਕੱਟ ਦਿਓ, ਜੇ ਨਹੀਂ ਕੱਟਣੀ ਕੋਈ ਚੱਕਰ ਵੀ ਨਹੀਂ, ਨਾ ਕੱਟਿਓ, ਕੋਈ ਉਹਦਾ ਦਿੱਕਤ ਨਹੀਂ ਤੁਹਾਨੂੰ ਆਉਣੀ। ਇਸ ਤਰ੍ਹਾਂ ਧਿਆਨ ਦੇ ਨਾਲ ਆਪਾਂ ਇਸ ਤਰ੍ਹਾਂ ਦੇਖੋ ਸੀਨ ਲਾ ਲਈਏ। ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਕੱਟ ਲਾਂਗੇ। ਉਹ ਜਿਹੜਾ ਕੱਟ ਕੋਲੋਂ ਆ ਨਾ, ਉੱਥੋਂ ਤੁਸੀਂ ਧਿਆਨ ਨਾਲ ਕੱਟਿਓ, ਨੀਚੇ ਡੂੰਘੇ ਤੱਕ ਕੱਟਿਆ ਜਾਊਗਾ, ਬਿਲਕੁਲ ਲਵੇ ਤੱਕ ਕੱਟਣਾ ਪਊਗਾ, ਫੇਰ ਹੀ ਉਹ ਵਧੀਆ ਮੁੜੂਗਾ। ਹੁਣ ਇਹ ਜਿਵੇਂ ਆਪਣਾ ਆਮ ਗੋਲ ਗਲਾ ਅੰਦਰ ਮੁੜ ਜਾਂਦਾ, ਉਵੇਂ ਆਪਾਂ ਇਹਨੂੰ ਵੀ ਫੋਲਡ ਕਰ ਲਾਂਗੇ ਇਸ ਤਰ੍ਹਾਂ। ਜੇ ਕੋਈ ਹੈ ਨਾ ਸਟੱਫ ਹੁੰਦਾ ਉਹਦੇ ਧਾਗੇ ਜ਼ਿਆਦਾ ਨਿਕਲਦੇ ਨੇ, ਉਹ ਤਾਂ ਤੁਸੀਂ ਧਿਆਨ ਨਾਲ ਫੋਲਡ ਕਰਿਓ, ਉਹਨੂੰ ਤਾਂ ਪੱਕਾ ਨਾ ਦੋ ਦੋ ਸੀਨਾਂ ਨਾਲ ਕਰਕੇ ਫਿਰ ਉਹਨੂੰ ਉਹ 'ਤੇ ਦੱਬ ਵੀ ਲਿਓ ਉਹਦੀ ਸੀਨ, ਕਿਉਂਕਿ ਕਾਟਨ ਇਹਨੂੰ ਕੋਈ ਚੱਕਰ ਨਹੀਂ। ਜੇ ਤੁਸੀਂ ਪਹਿਲੀ ਵਾਰ ਬਣਾ ਰਹੇ ਹੋ ਨਾ, ਤੁਸੀਂ ਕਾਟਨ 'ਤੇ ਹੀ ਬਣਾਇਓ, ਸੌਖਾ ਰਹੂਗਾ। ਦੇਖੋ ਆਪਣਾ
ਜਿਹੜਾ ਆਪਣਾ ਗਲਾ ਇਸ ਤਰ੍ਹਾਂ ਬਣ ਗਿਆ, ਇਹ ਸੀ ਜੀ ਉਹ ਕੱਟ ਲਿਆ ਸੀ ਆਪਾਂ। ਇਹਨਾਂ ਦਾ ਗਲਾ ਹੈਗਾ ਜੀ ਸਾਰਾ 6.5 ਤਿਆਰ ਹੈ, ਤਾਂ ਇੱਥੇ ਤੱਕ ਆਪਾਂ ਨੇ 5.5 ਰੱਖਿਆ ਤੇ ਨੀਚੇ ਆ ਗਿਆ ਇੰਚ ਦਾ ਇਹ ਹੋ ਗਿਆ। ਠੀਕ ਹੈ ਜੀ, 6.5 ਬਣ ਗਿਆ। ਇਸ ਤਰ੍ਹਾਂ ਇੱਥੇ ਹੱਲੇ ਬਟਨ ਲਾਉਣੇ ਨੇ, ਬਟਨ ਆਪਣੇ ਹਲੇ ਮੜਨੇ ਦਿੱਤੇ ਹੋਏ ਨੇ। ਤੇ ਇਹ ਆ ਗਿਆ ਜੀ ਬਾਜੂ ਦਾ ਡਿਜ਼ਾਈਨ। ਬਾਜੂ 'ਚ ਸਿੰਪਲ ਇਸ ਤਰ੍ਹਾਂ ਆਪਾਂ ਨੇ ਵਿੱਚ ਪੱਟੀ ਪਾਤੀ ਹੈ, ਵਿੱਚ ਕੱਟ ਨਹੀਂ ਕੀਤਾ ਹੋਇਆ ਆਪਾਂ ਨੇ, ਇਹਦੇ ਵਿੱਚ ਨਾ ਕੱਟ ਨਹੀਂ ਕੀਤਾ, ਇਸੇ ਤਰ੍ਹਾਂ ਹੀ ਵਿੱਚ ਫੋਲਡ ਕਰ ਲਿਆ। ਉੱਪਰ ਇੱਥੇ ਪੱਟੀ ਰੱਖੀ ਕਰੀਮ ਕਲਰ ਦੀ, ਉਹਨੂੰ ਚੱਕ ਕੇ ਇਹਦੇ ਉੱਤੇ ਨਾਲੇ ਵਿੱਚ ਲੈਸ ਦੇਤੀ, ਨਾਲੇ ਸੀਨ ਲਾਤੀ, ਇੱਕ ਸੀਨ 'ਚ ਹੀ ਜਿਹੜਾ ਕੰਮ ਹੋ ਗਿਆ। ਤੇ ਇਸ ਤਰ੍ਹਾਂ ਦਾ ਕੰਮ ਹੋਇਆ ਹੋਇਆ, ਇਹਦਾ ਘੇਰਾ ਬਣਿਆ ਹੋਇਆ, ਘੇਰਾ ਵੀ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋਇਆ, ਨਵਾਂ ਜਿਹਾ ਡਿਜ਼ਾਈਨ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਿਓ। ਉਮੀਦ ਕਰਦੀ ਹਾਂ ਤੁਸੀਂ ਜ਼ਰੂਰ ਇਹਨੂੰ ਬਣਾਓਗੇ, ਆਪਣੇ ਸੂਟ ਤੇ ਟਰਾਈ ਜ਼ਰੂਰ ਕਰੋਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।